ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਰਡਰਾਂ ਦੇ ਉੱਤੇ ਸਰਕਾਰ ਦੁਆਰਾ ਕਿਸਾਨਾਂ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਹਨ ਅਤੇ ਅੱਥਰੂ ਗੈਸ ਵਾਲੇ ਗੋਲੇ ਵੀ ਸੁੱਟੇ ਜਾ ਰਹੇ ਹਨ। ਇਹਨਾਂ ਤੋਂ ਬਚਣ ਦੇ ਲਈ ਇੱਕ ਕਿਸਾਨ ਭਰਾ ਨੇ ਲੋਹੇ ਦੀ ਚਾਦਰ ਦਾ ਬਹੁਤ ਵਧੀਆ ਦੇਸੀ ਜੁਗਾੜ ਬਣਾਇਆ ਹੈ। ਦੋਸਤੋ, ਅੱਗੇ ਤੁਸੀਂ ਵੀਡੀਓ ਦੇਖੋ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਕਿਉਂਕਿ ਆਪਣੇ ਸ਼ਰਲੇ ਨਾ ਵੱਜਣ। ਤੇ ਇੱਕ ਜਿਹੜੀ ਆਪਾਂ ਦੁਰਾਬੀਨ ਲਾਈ ਹੈ ਜੀ, ਇਹ ਦੁਰਾਬੀਨ ਆਪਾਂ ਨੂੰ ਇਹ ਦੱਸੂਗੀ ਵੀ ਮੂਹਰੋਂ ਅੱਥਰੂ ਗੈਸ ਦਾ ਗੋਲਾ ਮਾਰ ਰਹੇ ਨੇ, 315 ਦਾ ਫਾਇਰ ਮਾਰ ਰਹੇ, SLR ਦਾ ਫਾਇਰ ਮਾਰ ਰਹੇ ਨੇ। ਇਹਦੇ ਉੱਤੇ ਆਪਾਂ ਵੈਬ ਕੈਮਰਾ ਵੀ ਲਾਵਾਂਗੇ ਜੀ।
ਅੱਛਾ।
ਤੇ ਇਹਦੇ ਨਾਲ ਬੰਦੇ ਦੀ ਜਾਨ ਨਹੀਂ ਜਾਊਗੀ ਵੀਰ ਜੀ, ਕਿਉਂਕਿ ਜਦੋਂ ਵੀ ਉਹ ਗੋਲੀ ਮਾਰਨਗੇ, ਗੋਲੀ ਇੱਥੇ ਵੱਜ ਕੇ ਤਿਲਕ ਕੇ ਪਰਾਂ ਵਗ ਜੂਗੀ ਜੀ। ਆਪਣਾ ਕਿਸਾਨ ਜਾਂ ਕੋਈ ਵੀ ਜਵਾਨ ਸ਼ਹੀਦ ਨਹੀਂ ਹੋਊਗਾ ਜੀ। ਸੋ ਆਪਾਂ ਪੂਰਾ ਦੇਸੀ ਜੁਗਾੜ ਬਣਾਇਆ ਜੀ ਇਹ।
ਪਰ ਤੁਹਾਡੇ ਉੱਪਰ ਵੀ ਤਾਂ ਗਿਰ ਸਕਦਾ ਅੱਥਰੂ ਗੈਸ ਦਾ ਗੋਲਾ।
ਨਹੀਂ ਸਰ, ਉਹ ਐਦਾਂ ਕਵਰ ਕਰਾਂਗੇ ਜੀ, ਇਹ ਐ ਬਹਿ ਜਾ ਕਰਾਂਗੇ ਜੀ ਵਿੱਚ।
ਅੱਛਾ।
ਦੁਰਾਬੀਨ ਪਹਿਲਾਂ ਦੱਸ ਦਿਆ ਕਰੂਗੀ ਜੀ ਵੀ ਹੁਣ ਤੁਹਾਡੇ ਵੱਲ ਫਾਇਰ ਆ ਰਿਹਾ ਜੀ। ਉਹ ਆਪਾਂ ਕਵਰ ਇਹਦੇ, ਆਹ ਦੇਖੋ ਜੀ ਵੀਰ ਜੀ, ਆਪਾਂ ਬੈਲਟ ਵੀ ਲਾਈ ਹੈ, ਆਪਾਂ ਸਟੈਂਡ ਵੀ ਲਾਇਆ ਜੀ, ਇਹ ਉੱਚਾ ਨੀਵਾਂ ਵੀ ਹੋਇਆ ਕਰੂਗਾ ਜੀ।
ਅੱਛਾ।
ਹਾਂਜੀ, ਹਾਂਜੀ।